ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਸੀ, ਤਾਂ ਹੀ ਪ੍ਰੇਮ ਪ੍ਰਾਪਤ ਹੋਇਆ ਸੀ। ਪੰਜ ਸੌ ਸਿੰਘਾਂ ਨੂੰ ਨਾਲ ਲੈ ਕੇ ਤੁਰੇ ਸਨ ਬਾਬਾ ਜੀ। ਜਿਸ ਵੇਲੇ ਦਮਦਮਾ ਸਾਹਿਬ ਤੋਂ ਤੁਰੇ ਹੈ, ਹਰੀ ਕੇ ਪੱਤਣ ਤੇ ਆਉਂਦਿਆਂ ਪੰਜ ਹਜ਼ਾਰ ਸਿੰਘਾਂ ਦੀ ਗਿਣਤੀ ਹੋ ਗਈ ਸੀ। ਇੱਥੇ ਅੰਮ੍ਰਿਤਸਰ ਤੱਕ ਪਹੁੰਚਦਾ ਕੇਵਲ ਅਠਾਸੀ ਸਿੰਘ ਸ਼ਹੀਦ ਹੋਏ ਸੀ, ਬਾਕੀ ਸਾਰੇ ਬਚ ਗਏ ਸਨ। ਇੰਨੀ ਭਾਜੜ ਪਾਈ ਸੀ ਅਬਦਾਲੀ ਦੀ ਫੌਜ ਨੂੰ। ਸੋ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਸੰਗਮਰਮਰ ਦਾ ਥੜਾ ਬਣਿਆ ਹੋਇਆ ਹੈ, ਉਹ ਉਸ ਵੇਲੇ ਦੇ ਜਿਹੜੇ ਅਠਾਸੀ ਸਿੰਘ ਬਾਬਾ ਜੀ ਦੇ ਨਾਲ ਸ਼ਹੀਦ ਹੋਏ ਸੀ, ਸੋ ਉਹਨਾਂ ਦੀ ਯਾਦਗਾਰ ਵਿੱਚ ਉਹ ਥੜਾ ਬਣਿਆ ਹੋਇਆ ਹੈ। ਬਾਬਾ ਜੀ ਦਾ ਸੀਸ ਜਦੋਂ ਪਰਕਰਮਿਆਂ ਵਾਲੇ ਥਾਂ ਤੇ ਪਹੁੰਚੇ ਹੈ, ਪਹਿਲਾਂ ਜਿਸ ਵੇਲੇ ਸੀਸ ਕੱਟਿਆ ਗਿਆ ਸੀ, ਮੀਤ ਜਥੇਦਾਰ ਸੀ ਭਾਈ ਨੱਥਾ ਸਿੰਘ ਜੀ, ਉਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਦਾ ਪਰਨ ਸੀ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ। ਤਾਂ ਉਸ ਵੇਲੇ ਬਾਬਾ ਨੱਥਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਅੱਗੇ ਜੰਗ ਸ਼ੁਰੂ ਕੀਤਾ ਸੀ। ਤੇ ਜਿਸ ਵੇਲੇ ਇੱਥੇ ਪਹੁੰਚੇ ਬਾਬਾ ਨੱਥਾ ਸਿੰਘ ਜੀ ਨਾਲ ਸਨ, ਉਸ ਵੇਲੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਹਾਡਾ ਬਚਨ ਪੂਰਾ ਹੋ ਗਿਆ, ਆਪਾਂ ਸਰੋਵਰ ਤੇ ਆ ਗਏ ਹਾਂ। ਤੇ ਜਿਹੜਾ ਪਰਕਰਮਾ 'ਚ ਥਾਂ ਬਣਿਆ ਹੈ, ਇੱਥੇ ਬਾਬਾ ਜੀ ਆਪਣਾ ਸੀਸ ਰੱਖ ਕੇ ਤੇ ਸਤਿਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਕੇ ਜੈਕਾਰਾ ਛੱਡ ਕੇ ਸਰੀਰ ਸ਼ਾਂਤ ਕੀਤਾ ਸੀ। ਇੱਥੋਂ ਮੁੜ ਕੇ ਸਰੀਰ ਸਾਰਾ ਸਮੇਤ ਸੀਸ ਦੇ ਲਿਜਾ ਕੇ ਜਿਹੜਾ ਬਾਅਦ ਚਾਟੀਵਿੰਡ ਗੁਰਦੁਆਰਾ ਬਣਿਆ ਸੀਸਗੰਜ ਬਾਬਾ ਜੀ ਦਾ, ਉੱਥੇ ਲਿਜਾ ਕੇ ਸੰਸਕਾਰ ਕੀਤਾ ਸੀ। ਬਾਕੀ ਜਿਹੜੇ ਅਠਾਸੀ ਸਿੰਘ ਇੱਥੇ ਚੱਬੇ ਤੋਂ ਗਾਂਹ ਆਣ ਕੇ ਸ਼ਹੀਦ ਹੋਏ ਸਨ, ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦਾ ਜਿਹੜਾ ਸੋ ਸੰਸਕਾਰ ਕੀਤਾ ਗਿਆ ਹੈ। ਉਹ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਥੜਾ ਬਣਿਆ ਜਿੱਥੇ ਨਿਹੰਗ ਸਿੰਘ ਰਗੜਾ ਲਾਉਂਦੇ ਰਹਿੰਦੇ ਸਾਰੀ ਦਿਹਾੜੀ, ਉੱਥੇ ਸੰਸਕਾਰ ਕੀਤਾ ਸੀ। ਉਹ ਅਠਾਸੀ ਸਿੰਘਾਂ ਦੀ ਯਾਦਗਾਰ ਵਿੱਚ ਇਹ ਥੜਾ ਬਣਿਆ। ਖਾਲਸਾ ਜੀ ਇਸ ਤਰ੍ਹਾਂ ਸਮਝ ਲੈਣਾ। ਸੋ ਮਹਾਰਾਜ ਕਹਿੰਦੇ ਹਨ ਕਦੇ ਯੋਗ ਹੈ ਇੱਜ਼ਤ ਵਾਲੇ ਤੇ ਅੱਗੇ ਵੀ ਧੰਨਤਾ ਦੇ ਯੋਗ ਇੱਜ਼ਤ ਵਾਲੇ ਹਨ। ਐਸੇ ਮਹਾਂਪੁਰਖਾਂ ਦੇ ਨਾਲ ਮਿਲਾਉਣਾ ਕਰੋ ਨਿਰਵਿਕਾਰ ਤੇ ਨਿਰਛਤਾ ਦੇ ਨਾਲ।
ਤਿਸ ਬਿਨ ਘੜੀ ਨਾ ਜੀਵਉ,
ਤੇ ਇਸ ਪਰਮੇਸ਼ਰ ਤੋਂ ਬਿਨਾਂ ਘੜੀ ਵੀ ਨਹੀਂ ਜਿਉਣਾ ਹੁੰਦਾ।
ਬਿਨ ਨਾਵੈ ਮਰ ਜਾਉ।
ਪਰਮੇਸ਼ਰ ਦੇ ਨਾਮ ਤੋਂ ਜਪੇ ਤੋਂ ਬਗੈਰ ਸਾਡਾ ਮਰਨਾ ਹੁੰਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਓ।
ਮੈਂ ਅੰਧਲੇ ਨਾਮ ਨਾ ਵੀਸਰੈ,
ਸੱਚੇ ਪਾਤਸ਼ਾਹ ਸਾਨੂੰ ਕਿਰਪਾ ਕਰੋ, ਅਸੀਂ ਅੰਨ੍ਹੇ ਹਾਂ, ਸਾਡੇ ਮਨਬੁੱਧ ਰੂਪ ਨੇਤਰਾਂ ਵਿੱਚ ਵਿਚਾਰ ਦੀ ਨਿਗਾਹ ਨਹੀਂ, ਭਰਮ ਦੇ ਫੋਲੇ ਪੈ ਚੁੱਕੇ ਹਨ। ਸਾਨੂੰ ਅੰਧੇ ਗਿਆਨੀਆਂ ਨੂੰ ਤੇਰਾ ਨਾਮ ਨਾ ਕਦੇ ਵੀ ਭੁੱਲੇ, ਕਿਰਪਾ ਕਰ ਦਿਓ।
ਟੇਕ ਟਿਕੀ ਘਰ ਜਾਓ।
ਜਿਵੇਂ ਟੇਕ ਟਿਕੀ ਟੇਕ ਓਟ ਲੈ ਕਰਕੇ ਟਿਕਾ ਕਰਕੇ ਘਰ ਨੂੰ ਜਾਂਦਾ ਅੰਨ੍ਹਾ, ਸੋਟੀ ਟੇਕ ਹੈ ਓਟ ਜਿਹੜਾ ਉਹਨੂੰ ਟੇਕ ਟਿਕੀ ਟੇਕ ਓਟ ਹੈ ਸੋਟੀ, ਤੇ ਟਿਕੀ ਟਿਕਾਉਂਦਾ ਰੱਖਦਾ ਜਿੱਥੇ ਅੱਗੇ ਉਹ ਓਟ ਦੇ ਨਾਲ ਟਿਕਾ ਟਿਕਾ ਕਰਕੇ ਗਾਂਹ ਨੂੰ ਘਰ ਨੂੰ ਜਾਂਦਾ ਹੈ।
ਇਸੇ ਤਰ੍ਹਾਂ ਸੱਚੇ ਪਾਤਸ਼ਾਹ ਅਸੀਂ ਅੰਨੇ ਹਾਂ, ਮਨ ਬੁੱਧ ਰੂਪ ਨੇਤਰਾਂ ਦੇ ਵਿੱਚ ਨਹੀਂ। ਕਿਰਪਾ ਕਰਕੇ ਆਪਣੀ ਭਗਤੀ ਰੂਪ ਜਾਂ ਅਥਵਾ ਨਾਮ ਮੰਦ ਲੈ ਹਰ ਨਾਮ ਲਖਤੀ ਟੋਹਣੀ, ਰਹੋ ਸਾਹਿਬ ਕੀ ਟੇਕ ਨਾ ਮੋਹਾ ਮੋਹਣੀ। ਸੱਚੇ ਪਾਤਸ਼ਾਹ ਤੇਰਾ ਨਾਮ ਰੂਪੀ ਸੋਟੀ ਆ ਸਾਡੇ ਵਿਚਾਰ ਰੂਪੀ ਮਨ ਦੇ ਸੰਕਲਪ ਵਿਕਲਪ ਰੂਪੀ ਹੱਥਾਂ ਦੇ ਵਿੱਚ। ਇਹ ਟੇਕ ਓਟ ਲੈ ਕਰਕੇ ਟਿੱਕੀ ਟਿਕਾ ਕੇ ਟੋਹ ਟੋਹ ਕਰਕੇ ਅਸੀਂ ਸੱਚਖੰਡ ਰੂਪੀ ਘਰ ਨੂੰ ਜਾਣਾ ਚਾਹੁੰਦੇ ਹਾਂ। ਸਾਡੀ ਬਿਰਤੀ ਭਾਸ਼ ਬਿਰਤੀ ਜਿਹੜੀ ਹੈ, ਅਖੰਡ ਚੇਤਨ ਦੇ ਜਿਹੜੀ ਹੈ, ਇਹ ਸੱਚੇ ਪਾਤਸ਼ਾਹ ਤੇਰੀ ਸਰੂਪ ਦੀ ਸੁਖਿਆਤਾ ਰੂਪ ਘਰ ਨੂੰ ਜਾਣਾ ਚਾਹੁੰਦੀ ਹੈ। ਕਿਰਪਾ ਕਰੋ ਜਾਣਾ ਕਰੀਏ।
ਟੇਕ ਟਿਕੀ ਘਰ ਜਾਓ।
ਟੇਕ ਨਾਮ ਦੀ ਓਟ ਟਿੱਕੀ ਟਿਕਾ ਕੇ ਵਿਚਾਰ ਕਰਨੀ, ਘਰ ਅੰਤঃਕਰਨ ਇਹਦੇ ਦੁਆਰਾ ਜਾਣਾ ਚਾਹੁੰਦੇ ਆ ਸੱਚਖੰਡ ਨੂੰ।
ਗੁਰੂ ਜਿਨਾ ਕਾ ਅੰਧਲਾ
ਮਹਾਰਾਜ ਕਹਿੰਦੇ ਭਾਈ ਦਾ ਗੁਰੂ ਹੀ ਅੰਨਾ ਹੋਵੇ
ਚੇਲੇ ਨਾਹੀ ਠਾਓ।
ਤੇ ਉਹਨਾਂ ਦੇ ਚੇਲਿਆਂ ਨੂੰ ਜਗ੍ਹਾ ਕਿੱਥੇ ਮਿਲਣੀ? ਆਪ ਖਾਤੇ 'ਚ ਡਿੱਗੇਗਾ, ਨਾਲ ਹੀ ਚੇਲੇ ਨੂੰ ਵੀ ਡੋਬ ਦੇਵੇਗਾ। ਇਸੇ ਪ੍ਰਕਾਰ ਗੁਰੂ
ਗੁਰੂ ਜਿਨਾ ਕਾ ਅੰਧਲਾ
ਭਾਈ ਜਿਨ੍ਹਾਂ ਦਾ ਗੁਰੂ ਹੀ ਅੰਨਾ ਹੈ, ਜਿਨ੍ਹਾਂ ਦੇ ਕੋਲ ਸੁਰਤੀ ਤੇ ਸਿਮਰਤੀ ਰੂਪ ਇਹ ਨੇਤਰੀ ਨਹੀਂ ਹਨ,
ਚੇਲੇ ਨਾਹੀ ਠਾਓ।
ਉਹਨਾਂ ਦੇ ਚੇਲਿਆਂ ਨੂੰ ਕਿੱਥੇ ਥਾਂ ਮਿਲਣਾ? ਉਹ ਵੀ ਨਰਕ ਵਿੱਚ ਹੀ ਪੈਣਗੇ, ਜਿਵੇਂ ਨਰਕ ਧਾਰ ਪਏ ਐ।
ਬਿਨ ਸਤ ਬਿਨ ਸਤਿਗੁਰ ਨਾਉ ਨਾ ਪਾਈਐ।
ਸਤਿਗੁਰੂ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਧੰਨ ਸਤਿਗੁਰੂ ਤਾਂ ਭਾਵੇਂ ਰਾਧਾ ਸੁਆਮੀ ਤੇ ਲਾਲ ਕੁੜਤੀ ਵਾਲੇ ਝੂਠੇ ਸੌਦੇ ਵਾਲੇ ਲਿਖਦੇ ਫਿਰਦੇ ਐ, ਪਰ ਪੂਰਨ ਸਤਿਗੁਰੂ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ। ਅੱਜ ਜਰਾ ਖੜਕੀਆਂ ਦੋ ਤਿੰਨ ਤੇ ਲਾਲ ਕੁੜਤੀ ਆਓ ਝੂਠੇ ਸੌਦੇ ਵਾਲਿਆਂ ਨੇ ਦੁਕਾਨ ਹੀ ਬੰਦ ਕਰ ਦਿੱਤੀ ਸਰਸੇ ਵੱਲੋਂ, ਕਹਿੰਦੇ ਛੇ ਮਹੀਨੇ ਵਾਸਤੇ ਕਿ ਕਰੋਪੀ ਦੇ ਦੇਣ।
ਬਿਨ ਸਤਿਗੁਰ ਨਾਉ ਨਾ ਪਾਈਐ।
ਸੱਤ ਸਾਲਾਂ ਰਹਿਣ ਵਾਲੇ ਗੁਰੂ ਚੇਤਨ ਸਰੂਪ ਤੋਂ ਬਿਨਾਂ ਵਾਹਿਗੁਰੂ ਨਾਮ ਦੀ ਪ੍ਰਾਪਤੀ ਨਹੀਂ।
ਬਿਨ ਨਾਵੈ ਕਿਆ ਸੁਆਉ।
ਤੇ ਨਾਮ ਜਪੇ ਤੋਂ ਬਗੈਰ ਕਿਆ ਕੀ ਹੈ ਸੁਆਉ ਪ੍ਰਯੋਜਨ? ਕੁਝ ਵੀ ਨਹੀਂ। ਕਿਆ ਸੁਆਉ ਕੀ ਹੈ ਸੁਆਉ ਸਵਾਦ, ਕੋਈ ਵੀ ਸਵਾਦ ਪ੍ਰਾਪਤ ਨਹੀਂ ਹੁੰਦਾ, ਕੋਈ ਪ੍ਰਯੋਜਨ ਪੂਰਾ ਨਹੀਂ ਹੁੰਦਾ ਨਾਮ ਤੋਂ ਬਗੈਰ।
ਆਏ ਗਿਆ ਪਛਤਾਵਨਾ।
ਉਹ ਆਇਆ ਜੰਮ ਕੇ ਗਿਆ ਮਰ ਕੇ, ਅੰਤ ਨੂੰ ਪਛਤਾਉਣਾ ਹੀ ਪੈਂਦਾ ਹੈ। ਕਿਸ ਤਰ੍ਹਾਂ?
ਜਿਉ ਸੁਣੈ ਘਰ ਕਾਓ।
ਜਿਵੇਂ ਸੁੰਨਿਆ ਘਰ ਵਿੱਚ ਕਾਂ ਆ ਜਾਵੇ, ਉੱਥੇ ਕਿਹੜਾ ਕੋਈ ਮੁੰਡੇ ਖੇਡਦੇ ਜੀ ਤੇ ਟੁਕੜਾ ਲੈ ਕੇ ਉਹਨੇ ਖਾ ਲੈਣਾ ਹੈ, ਐਸੀ ਹਾਲਤ ਹੁੰਦੀ ਹੈ। ਫੇਰ ਪੜ੍ਹ ਇਹ
ਗਿਆ ਪਛਤਾਵਨਾ।
ਜਿਹੜਾ ਭਾਈ ਅਗਿਆਨੀ ਆ ਨਾ, ਅੰਨਾ ਬੇਮੁਖ ਗੁਰੂ ਤੋਂ, ਉਹ ਆਇਆ ਜੰਮ ਕੇ ਤੇ ਮਰ ਕੇ ਚਲਿਆ ਗਿਆ।
ਜਿਉ ਸੁਣੈ ਘਰ ਕਾਓ।
ਪਛਤਾਉਣਾ ਆਉਂਦਾ ਜਿਵੇਂ ਸੁੰਨੇ ਘਰ ਵਿੱਚ। ਇਸੇ ਤਰ੍ਹਾਂ ਜਿਹੜਾ ਬੇਮੁਖ ਹੈ ਜਾਂ ਮਨਮੁਖ ਹੈ, ਉਹ ਸੰਸਾਰ ਰੂਪੀ ਇਸ ਘਰ ਵਿੱਚ ਆਇਆ ਹੋਇਆ ਹੈ ਤੇ ਸੁੰਨੇ ਘਰ ਦੀ ਤਰ੍ਹਾਂ ਜਿਵੇਂ ਕਾਂ ਜਾਂਦਾ, ਇਸੇ ਤਰ੍ਹਾਂ ਸੋ ਸੰਸਾਰ ਰੂਪੀ ਸੁੰਨਿਆ ਘਰ ਹੈ। ਇਹਦੇ ਵਿੱਚ ਜਾਂ ਅਥਵਾ ਇਹ ਸੰਸਾਰ ਰੂਪੀ ਸੁੰਨੇ ਘਰ ਦੇ ਵਿੱਚ ਜੀਵ ਆਇਆ ਹੋਇਆ ਹੈ ਬੇਮੁਖ ਦੀ ਤਰ੍ਹਾਂ। ਇਹ ਜੀਵ ਰੂਪੀ ਜਿਹੜਾ ਪ੍ਰਾਹੁਣਾ ਸੰਸਾਰ ਰੂਪੀ ਸੁੰਨੇ ਘਰ ਵਿੱਚੋਂ ਆ ਕੇ ਕਿਹੜਾ ਕੋਈ ਮਨ ਰੂਪੀ ਸੁੱਧ ਮਨ ਰੂਪੀ ਬੱਚੇ ਦੇ ਪਾਸੋਂ ਇਸ ਨੇ ਵਿਰਾਗ ਤੇ ਵਿਵੇਕ ਰੂਪੀ ਕੋਈ ਟੁਕੜਾ ਥੋੜੋ ਲੈ ਲੈਣਾ ਹੈ। ਜਿਹੜਾ ਨਾਸਤਿਕਾਂ ਦੀ ਸੰਗਤ ਵਿੱਚ ਜਾਂਦਾ ਹੈ ਉਹ ਸੁੰਨੇ ਕਾਂ ਦੀ ਤਰ੍ਹਾਂ ਰੋ ਕੇ ਜਾਂਦਾ ਹੈ।
ਬਿਨ ਨਾਵੈ ਦੁਖ ਦੇਹੁਰੀ,
ਠੀਕ ਹੈ। ਨਾਮ ਜਪੇ ਤੋਂ ਬਗੈਰ ਭਾਈ ਜਿਹੜੀ ਦੇਹ ਉਹਦੀ ਦੁਖੀ ਹੁੰਦੀ ਆ ਅੰਤ ਨੂੰ।
ਜਿਉ ਕੱਲਰ ਕੀ ਭੀਤ।
ਇਸ ਤਰ੍ਹਾਂ ਹੁੰਦੀ ਜਿਵੇਂ ਕੱਲਰ ਦੀ ਭੀਤ ਕੰਧ ਹੁੰਦੀ ਆ, ਉਹ ਕਿਰਦੀ ਰਹਿੰਦੀ, ਡਿੱਗਦੀ ਰਹਿੰਦੀ ਹੈ। ਇਸੇ ਤਰ੍ਹਾਂ ਨਾਮ ਤੋਂ ਬਗੈਰ ਪੰਜਾਂ ਤੱਤਾਂ ਰੂਪੀ ਮਿੱਟੀ ਦੀ ਬਣੀ ਹੋਈ ਦੇਹ ਉਹਦੀ ਜਿਹੜੀ ਹੈ ਦੇਹ, ਇਹ ਦੁਖੀ ਹੁੰਦੀ ਹੈ। ਤੇ ਜਿਉਂ ਕੱਲਰ ਕੀ ਭੀਤ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਇਹ ਕੱਲਰ ਲੱਗਾ ਹੋਇਆ ਹੈ, ਇਹਦੇ ਵਿੱਚ ਪੈ ਕਰਕੇ ਕਮਜ਼ੋਰ ਹੋਣ ਰੂਪ ਕੁੜਦੀ ਜਾ ਰਹੀ, ਕਿਰਦੀ ਜਾ ਰਹੀ ਹੈ।
ਤਬ ਲਗ ਮਹਿਲ ਨਾ ਪਾਈਐ,
ਕਦੋਂ ਤੱਕ ਭਾਈ ਮਹਲ ਸਰੂਪ ਨੂੰ ਨਹੀਂ ਪਾਇਆ ਜਾ ਸਕਦਾ? ਕਦੋਂ ਤੱਕ ਜੀ?
ਜਬ ਲਗ ਸਾਚ ਨਾ ਚੀਤ।
ਜਬ ਜਦੋਂ ਲੱਗ ਲੱਗਣਾ, ਜਦੋਂ ਤੱਕ, ਜਬ ਜਦੋਂ ਲੱਗ ਤੱਕ, ਜਦੋਂ ਤੱਕ ਸੱਚੇ ਦੇ ਵਿੱਚ ਚਿੱਤ ਨਹੀਂ ਦਿੱਤਾ ਆਪਣਾ, ਜਦੋਂ ਤੱਕ ਸੱਚੇ ਵਿੱਚ ਮਨ ਨਹੀਂ ਆਪਣਾ ਜੋੜਿਆ, ਤਦੋਂ ਤੱਕ ਮਹਲ ਸਰੂਪ ਦੀ ਪ੍ਰਾਪਤੀ ਨਹੀਂ ਹੋਵੇਗੀ।
ਸ਼ਬਦ ਰਪੈ ਘਰ ਪਾਈਐ,
ਜਿਹੜਾ ਸ਼ਬਦ ਦੇ ਵਿੱਚ ਰੰਗ ਰਪਾ ਰੰਗਿਆ ਗਿਆ, ਉਹ ਘਰ ਸਰੂਪ ਨੂੰ ਪਾ ਲੈਂਦਾ ਹੈ, ਘਰ ਹਿਰਦੇ ਦੇ ਵਿੱਚੋਂ ਪਾ ਲੈਂਦਾ। ਕਿਸ ਨੂੰ ਪਾਉਂਦਾ ਹੈ?
ਨਿਰਬਾਣੀ ਪਦ ਨੀਤ।
ਬੰਧਨਾਂ ਤੋਂ ਰਹਿਤ ਜਿਹੜਾ ਪਦ ਨਾ ਨੀਤ ਨਵੀਨ ਰੂਪ, ਉਹ ਹੈ ਪਰਮੇਸ਼ਰ, ਉਸ ਨੂੰ ਘਰ ਹਿਰਦੇ ਵਿੱਚੋਂ ਸੰਗਤ ਵਿੱਚੋਂ ਪਾ ਲੈਂਦਾ ਹੈ।
ਹਉ ਗੁਰ ਪੂਛੋ ਆਪਣੇ,
ਹਾਂ ਮੈਂ ਭਾਈ ਤਾਂ ਆਪਣੇ ਗੁਰੂ ਤੋਂ ਪੁੱਛਦੇ ਹਾਂ,
ਗੁਰ ਪੁੱਛ ਕਾਰ ਕਮਾਓ।
ਗੁਰਾਂ ਤੋਂ ਪੁੱਛ ਕੇ ਭਗਤੀ ਦੀ ਕਾਰ ਕਮਾਉਣਾ ਕਰੀਏ।
ਸ਼ਬਦ ਸਲਾਹੀ ਮਨ ਵਸੈ,
ਜਿਨ੍ਹਾਂ ਨੇ ਸ਼ਬਦ ਬ੍ਰਹਮ ਨੂੰ ਸਲਾਹ ਸਲਾਹੁਣਾ ਕੀਤਾ, ਬੰਦਗੀ ਕੀਤੀ, ਉਹਨਾਂ ਦੇ ਮਨ 'ਚ ਵਸਦਾ ਹੈ।
ਹਉ ਮੈਂ ਦੁਖ ਜਲ ਜਾਓ।
ਉਹਨਾਂ ਦਾ ਹਉਮੈ ਦਾ ਦੁੱਖ ਜਲ ਜਾਂਦਾ, ਸੜ ਜਾਂਦਾ ਹੈ ਬ੍ਰਹਮ ਅਭਿਆਸ ਰੂਪੀ ਅੱਗ ਨਾਲ।
ਸਹਜੇ ਹੋਏ ਮਿਲਾਵੜਾ,
ਸਹਿਜ ਸੁਭਾਵਕ ਹੀ ਨਿਰਜਤਨੀ ਉਹਨਾਂ ਦਾ ਮਿਲਾਵੜਾ ਮਿਲਾਪ ਹੁੰਦਾ ਹੈ ਵਾਹਿਗੁਰੂ ਨਾਲ।
ਸਾਚੇ ਸਾਚ ਮਿਲਾਓ।
ਸਾਚੇ ਸਾਚੇ ਸਾਚ ਮਿਲਾਓ, ਸਾਚੇ ਸੱਚੇ ਦਾ ਨਾਮ ਜਪਣੇ ਕਰਕੇ ਸੱਚੇ ਬ੍ਰਹਮ ਦੇ ਨਾਲ ਮਿਲਾਓ ਮਿਲਾਪ ਹੋ ਜਾਂਦਾ ਉਹਨਾਂ ਦਾ।
ਸਾਚ ਸ਼ਬਦ ਰਤੇ ਸੇ ਨਿਰਮਲੇ,
ਜਿਹੜੇ ਸ਼ਬਦ ਉਪਦੇਸ਼ ਵਿੱਚ ਰੰਗੇ ਗਏ ਉਜਲੇ ਹਨ,
ਤਜ ਕਾਮ ਕ੍ਰੋਧ ਅਹੰਕਾਰ।
ਉਹਨਾਂ ਨੇ ਛੱਡ ਦਿੱਤਾ ਹੈ ਕਾਮ ਦਾ ਫੁਰਨਾ, ਕ੍ਰੋਧ ਦਾ ਫੁਰਨਾ, ਹੰਕਾਰ ਦਾ। ਕਾਮ ਨੂੰ ਵਸਤੂ ਵਿਚਾਰ ਦੁਆਰਾ, ਕ੍ਰੋਧ ਨੂੰ ਸ਼ਾਂਤੀ ਨਾਲ, ਹੰਕਾਰ ਨੂੰ ਨਿਮਰਤਾ ਨਾਲ।
ਨਾਮ ਸਲਾਹ
ਕਾਮ ਕਾਮਨਾ ਫੁਰ ਲੱਗੀ ਪਰਮੇਸ਼ਰ ਦੀ ਭਗਤੀ ਦੀ, ਕ੍ਰੋਧ ਆਉਣ ਲੱਗ ਪਿਆ ਆਲਸ ਤੇ ਸੁੱਧ ਹੰਕਾਰ ਪੈਦਾ ਹੋ ਗਿਆ, ਕਿਸੇ ਗੁਰੂ ਕੇ ਪੁੱਤਰ ਬਣ ਗਏ।
ਨਾਮ ਸਲਾਹਨ ਸਦ ਸਦਾ,
ਉਹ ਨਾਮ ਨੂੰ ਸਲਾਉਂਦੇ ਹਨ ਸਭ ਹਮੇਸ਼ਾ ਹੀ, ਸਦਾ ਸੈਂਕੜੇ ਵੇਰਾ ਹਰ ਰੋਜ਼।
ਹਰ ਰਾਖੈ ਉਰ ਧਾਰ।
ਉਹ ਹਰੀ ਨੂੰ ਔਰ ਹਿਰਦੇ ਦੇ ਧਾਰਨ ਕਰਕੇ ਰਾਖਾ ਰੱਖਦੇ ਹਨ।
ਸੋ ਕਿਉ ਮਨਹੁ ਵਿਸਾਰੀਐ।
ਸੋ ਉਸ ਨੂੰ ਕਿਸ ਵਾਸਤੇ ਭਾਈ ਮਨ ਵਿੱਚੋਂ ਭੁਲਾਈਏ,
ਸਭ ਜੀਆਂ ਕਾ ਆਧਾਰ।
ਜੋ ਸਾਰੇ ਜੀਵਾਂ ਦਾ ਜੰਤਾਂ ਦਾ ਆਧਾਰ ਆਸਰਾ ਰੂਪ ਹੈ, ਆਪ ਨਿਰਾਧਾਰ ਹੈ।
ਸ਼ਬਦ ਮਰੈ ਸੋ ਮਰ ਰਹੈ,
ਸ਼ਬਦ ਮਰੈ ਸੋ ਮਰ ਰਹੈ, ਜਿਹੜਾ ਸ਼ਬਦ ਸੰਸਾਰ ਵੱਲੋਂ ਮਰ ਗਿਆ ਹੈ ਸੋ ਮਰ ਰਹੈ, ਉਹ ਭਾਈ ਜੰਮਣ ਮਰਨ ਵੱਲੋਂ ਮਰ ਜਾਂਦਾ, ਰਹਿਤ ਹੋ ਜਾਂਦਾ ਹੈ।
ਫਿਰ ਮਰੈ ਨਾ ਦੂਜੀ ਵਾਰ।
ਫਿਰ ਦੂਜੀ ਵੇਰਾ ਨਹੀਂ ਉਹਨੂੰ ਮਰਨਾ ਪੈਂਦਾ, ਜੰਮ ਜੰਮਣ ਮਰਨ ਵਿੱਚ ਨਹੀਂ ਆਉਣਾ ਪੈਂਦਾ।
ਸ਼ਬਦ ਹੀ ਸ਼ਬਦ ਮਰੈ ਸੋ ਮਰ ਰਹੈ,
ਫਿਰ ਪੜ੍ਹੇ ਸ਼ਬਦ, ਜਿਹੜਾ ਸ਼ਬਦ ਅਭਿਆਸ ਕਰਕੇ ਸ਼ਬਦ ਸੰਸਾਰ ਵੱਲੋਂ ਮਰ ਗਿਆ ਸੋ ਮਰ ਰਿਹਾ, ਸੋ ਉਹ ਮਰਨ ਵੱਲੋਂ ਰਹਿ ਗਿਆ, ਉਹਨੂੰ ਨਹੀਂ ਮੁੜ ਕੇ ਮਰਨਾ ਪੈਂਦਾ।
ਫਿਰ ਮਰੈ ਨਾ ਦੂਜੀ ਵਾਰ।
ਤੇ ਫੇਰ ਉਹਨੂੰ ਜੰਮਣਾ ਵੀ ਨਹੀਂ ਪੈਂਦਾ, ਜੰਮਿਆ ਨਾ ਫੇਰ ਵੀ ਨਹੀਂ ਮਰਨਾ ਗਾ, ਇਸ ਵਾਸਤੇ ਮਰਨ ਵੱਲੋਂ ਰਹਿ ਗਿਆ, ਜੰਮਣ ਮਰਨ ਵੱਲੋਂ।
ਸ਼ਬਦ ਹੀ ਤੇ ਪਾਈਐ,
ਸ਼ਬਦ ਉਪਦੇਸ਼ ਦੁਆਰਾ ਹੀ ਨਿਸ਼ਚੈ ਕਰਕੇ ਪਾਈਦਾ ਹੈ ਭਾਈ,
ਹਰ ਨਾਮੇ ਲੱਗੈ ਪਿਆਰ।
ਜਿਨ੍ਹਾਂ ਦਾ ਹਰੀ ਦੇ ਨਾਮ ਵਿੱਚ ਪਿਆਰ ਲੱਗ ਗਿਆ।
ਬਿਨ ਸ਼ਬਦੈ ਜਗ ਭੂਲਾ ਫਿਰੈ,
ਸ਼ਬਦ ਉਪਦੇਸ਼ ਤੋਂ ਬਿਨਾਂ ਸਾਰਾ ਸੰਸਾਰ ਭੁੱਲ ਵਿੱਚ ਹੀ ਫਿਰਦਾ ਹੈ।
ਮਰ ਜਨਮੈ ਵਾਰੋ ਵਾਰ।
ਮਰ ਜਨਮ ਮੌਤ ਦਾ ਮਾਰਿਆ ਮਰ ਜਾਂਦਾ, ਵਾਸ਼ਨਾ ਦਾ ਬੱਧਾ ਜਾਂਦਾ ਹੈ, ਵਾਰੋ ਵਾਰ ਪੁਨਾ ਪੁਨਾ ਮੁੜ ਮੁੜ ਕੇ।
ਸਭ ਸਾਲਾਹੈ ਆਪ ਕੋ,
ਸਾਰੇ ਆਪਣੇ ਆਪ ਨੂੰ ਸਲਾਉਂਦੇ ਹਾਂ, ਮੈਂ ਚੰਗਾ ਹਾਂ, ਜਿਵੇਂ ਘੁਮਿਆਰੀ ਆਪਦੇ ਭਾਂਡੇ ਨੂੰ ਸਲਾਉਂਦੀ ਹੈ।
ਵੱਡਾ ਵਡੇਰੀ ਹੋਏ।
ਵੱਡੋ ਵਡੇਰੀ ਹੋਏ, ਵੱਡੇ ਤੋਂ ਵੱਡੇ ਕਹਾਉਂਦੇ ਆਪਣੇ ਆਪ ਨੂੰ।
ਗੁਰ ਬਿਨ ਆਪ ਨਾ ਚੀਨੀਐ,
ਗੁਰੂ ਧਾਰਨ ਕੀਤੇ ਤੋਂ ਬਗੈਰ ਆਪਣੇ ਸਰੂਪ ਨੂੰ ਨਹੀਂ ਚੀਨੀਆਂ ਜਾਣੀਦਾ, ਪੱਪੇ ਠੌਂਕੜ ਹੋਣ ਕਰਕੇ ਆਪਣੇ ਸਰੂਪ ਨੂੰ।
ਕਹੇ ਸੁਣੇ ਕਿਆ ਹੋਏ।
ਤੇ ਜੇ ਕਹਿ ਵੀ ਲਿਆ ਤੇ ਹੋਰਨਾਂ ਤੋਂ ਸੁਣ ਵੀ ਲਿਆ, ਕੀ ਹੋ ਜਾਵੇਗਾ? ਆਪਣੇ ਆਪ ਨੂੰ ਕਹਿ ਲਿਆ ਮੈਂ ਬੜਾ ਵੱਡਾ ਸੰਤ ਆ, ਚੇਲਿਆਂ ਨੇ ਕਹਿ ਦਿੱਤਾ ਜੀ ਸਾਡਾ ਸੰਤ ਦਾ ਬੜਾ ਚੜ੍ਹਦੀ ਕਲਾ ਵਾਲਾ, ਲੱਤਾਂ ਇਹਦੀਆਂ ਰਾਤ ਨੂੰ ਵੱਖਰੀਆਂ ਹੋ ਜਾਂਦੀਆਂ, ਬਾਹਾਂ ਵੱਖਰੀਆਂ ਹੋ ਜਾਂਦੀਆਂ, ਧੜ ਵੱਖਰਾ ਕਰਕੇ ਦਿਨੇ ਜੁੜ ਜਾਂਦਾ। ਜੇ ਕਹਿ ਵੀ ਲਿਆ ਤੇ ਕਹਾ ਵੀ ਲਿਆ ਤੇ ਸੁਣ ਵੀ ਲਿਆ, ਕੀ ਹੋ ਗਿਆ ਇਹਦੇ ਨਾਲ? ਕੁਝ ਨਹੀਂ ਹੋਵੇਗਾ ਪ੍ਰਾਪਤ।
ਨਾਨਕ ਸ਼ਬਦ ਪਛਾਣੀਐ,
ਮਹਾਰਾਜ ਕਹਿੰਦੇ ਭਾਈ ਸ਼ਬਦ ਬ੍ਰਹਮ ਨੂੰ ਪਛਾਣਨਾ ਕਰੀਏ।
ਹਉਮੈ ਕਰੈ ਨਾ ਕੋਏ।
ਜਿਨ੍ਹਾਂ ਨੇ ਬ੍ਰਹਮ ਨੂੰ ਪਛਾਣਿਆ ਫਿਰ ਕਹਿੰਦੇ ਹਉਮੈ ਕਰਨਾ ਕੋਈ, ਉਹ ਨਹੀਂ ਕੋਈ ਫਿਰ ਹਉਮੈ ਕਰਦਾ, ਉਹ ਗੁਰੂ ਦਾ ਬਣ ਕੇ ਰਹਿੰਦਾ, ਉਸਦੇ ਆਧਾਰ ਆਸਰੇ ਰਹਿੰਦਾ ਹੈ।
ਸ੍ਰੀ ਰਾਗ
ਪਰਸੋਂ ਮੂੰਹੋਂ ਨਿਕਲ ਗਿਆ, ਥੋੜ੍ਹਾ ਜਿਹਾ ਪੁੱਛਿਆ ਕਿ ਕੀ ਗੱਲ ਹੈ, ਮੈਂ ਚੜ੍ਹਦੀ ਕਲਾ ਭਾਣੇ 'ਚ ਹੀ ਹੈ। ਕਹਿੰਦੇ ਭਾਣਾ ਹੀ ਛੱਡ ਦਿਓ, ਭਾਣਾ ਨਹੀਂ ਛੱਡਣਾ ਚਾਹੀਦਾ ਸਿੱਖ ਨੂੰ ਕਦੇ ਵੀ। ਹਾਂਜੀ,
ਸ੍ਰੀ ਰਾਗ ਮਹੱਲਾ ਪਹਿਲਾ। ਬਿਨ ਪਿਰ ਧਨ ਸੀਗਾਰੀਐ,
ਬਿਨ ਪਿਰ ਧਨ ਸੀਗਾਰੀਐ। ਸੋ ਜਿਵੇਂ ਕੋਈ ਇਸਤਰੀ ਹੋਵੇ ਜਵਾਨ ਤੇ ਮਾਪਿਆਂ ਨੇ ਪਿਰ ਪਤੀ ਨਾ ਭਾਲ ਕੇ ਦਿੱਤਾ ਹੋਵੇ ਧਨ ਇਸਤਰੀ ਨੂੰ, ਉਹ ਸਿਗਾਰ ਲਾਉਂਦੀ ਫਿਰੇ, ਪਾਊਡਰ ਸੁਰਖੀ ਲਾ ਲਵੇ, ਮੀਡੀਆਂ ਗੁੰਦ ਲਵੇ,
ਜੋਬਨ ਬਾਦ ਖੁਆਰ।
ਉਹਦਾ ਜਿਹੜਾ ਜੋਬਨ ਹੈ, ਜਵਾਨੀ ਸਾਰਾ ਬਾਅਦ ਵਿਅਰਥ ਹੀ ਹੈ, ਖੁਆਰ ਖਰਾਬ ਹੀ ਹੁੰਦੀ ਹੈ। ਅੰਤ ਨੂੰ ਵਿਸ਼ੇ ਵਿਕਾਰਾਂ ਵਾਲੀ ਉਹਦੀ ਦ੍ਰਿਸ਼ਟੀ ਬਣ ਜਾਂਦੀ ਹੈ, ਬਹੁਤੀ ਫੈਸ਼ਨਬਾਜ਼ੀ ਕਰਕੇ ਸੋ ਬਹੁਤੀ ਖਰਾਬ ਹੁੰਦੀ ਹੈ।
ਨਾ ਮਾਣੇ ਸੁਖ ਸੇਜੜੀ।
ਉਹ ਨਹੀਂ ਮਾਣ ਸਕਦੀ ਸੇਜਾ ਦੇ ਸੁੱਖ ਆਨੰਦ ਨੂੰ ਪਤੀ ਦੇ ਨਾਲ, ਜਦੋਂ ਹੈ ਹੀ ਨਹੀਂ ਮਾਣਨਾ ਕਿਹਦੇ ਨਾਲ।
ਬਿਨ ਪਿਰ ਬਾਦ ਸੀਗਾਰ।
ਫਿਰ ਪਤੀ ਦੀ ਪ੍ਰਾਪਤੀ ਤੋਂ ਬਗੈਰ ਬਾਅਦ ਵਿਅਰਥ ਹੈ। ਸਿਗਾਰ ਲਾਇਆ ਹੋਇਆ ਅਨੇਕ ਪ੍ਰਕਾਰ ਦਾ, ਸੋਲਾਂ ਪ੍ਰਕਾਰ ਦਾ ਤਰ੍ਹਾਂ ਕਾਲੇ ਦੋ ਉਜਲੇ ਪਤਲੇ ਪਤਲੇ ਪੰਜ ਪ੍ਰਕਾਰ, ਚਾਰ ਕਠਣ ਦੋਏ ਚੀਕਨੇ ਸੋਲਾਂ ਜਾਂ ਸ਼ਿੰਗਾਰ, ਇਹ ਲਾਏ ਹੋਏ ਕਿਸੇ ਵੀ ਅਰਥ ਨਹੀਂ।
ਦੁਖ ਘਣਾ ਦੁਹਾਗਣੀ।
ਉਹ ਦੁਹਾਗਣ ਛੁੱਟਣ ਨੂੰ ਬਹੁਤਾ ਘਣਾ ਦੁੱਖ ਹੈ।
ਨਾ ਘਰ ਸੇਜ ਪਧਾਰ।
ਨਾ ਉਹਨੂੰ ਘਰ ਹੀ ਪ੍ਰਾਪਤ ਹੁੰਦਾ ਤੇ ਨਾ ਸੇਜਾ ਤੇ ਨਾ ਭੁਤਾਰ ਪਤੀ ਮਿਲਣਾ ਕੀ ਸੀ ਉਸ ਨੂੰ, ਜਦੋਂ ਮਾਪਿਆਂ ਨੇ ਤਾਂ ਮੰਗੀ ਵਿਆਹੀ ਨਹੀਂ, ਆਪਣੇ ਆਪ ਹੀ ਸ਼ਿੰਗਾਰ ਲਾ ਕੇ ਸੁਹਾਗਵੰਤੀਆਂ ਵਰਗਾ ਰੂਪ ਬਣਾਈ ਬੈਠੀ ਹੈ, ਹੁੰਦੀ ਖਰਾਬ ਹੀ ਹੈ ਅੰਤ ਨੂੰ ਵਿਸ਼ਿਆਂ ਵਿੱਚ। ਇਸੇ ਪ੍ਰਕਾਰ ਫੇਰ ਆਰੰਭ ਤੋਂ
ਬਿਨ ਪਿਰ ਧਨ ਸੀਗਾਰੀਐ।
ਭਾਈ ਬਿਨ ਬਗੈਰ ਪਰ ਪਿਰ ਜੋ ਅਕਾਲ ਪੁਰਖ ਪਤੀ ਹੈ, ਸੋ ਉਸ ਦੀ ਪ੍ਰਾਪਤੀ ਤੋਂ ਬਗੈਰ ਹੇ ਜਗਿਆਸੂ ਰੂਪ ਇਸਤਰੀ ਸਿਗਾਰੀਏ ਸਿਗਾਰ ਲਾਉਂਦੀ ਫਿਰਦੀ ਹੈ, ਜੋ ਤੂੰ ਤਰਾਟਕਾਂ ਨੂੰ ਸਾਧਨ ਰੂਪ ਜਲ ਧਾਰੇ ਕਰਨ ਰੂਪ ਧੌਣੀਆਂ ਧੂਣੀਆਂ ਤਾਉਣ ਰੂਪ।
ਜੋਬਨ ਬਾਦ ਖੁਆਰ।
ਜਿਹੜਾ ਤੇਰਾ ਜੋਬਨ ਸ਼ੌਂਕ ਅਵਸਥਾ ਰੂਪ, ਤੇ ਸ਼ੌਂਕ ਅਵਸਥਾ ਰੂਪ ਜਿਹੜੀ ਤੇਰੀ ਜਵਾਨੀ ਹੈ ਬਾਹਰ ਵਿਅਰਥ ਹੀ ਹੈ, ਖੁਆਰ ਖਰਾਬ ਹੀ ਹੋਵੇਗੀ ਅੰਤ ਨੂੰ। ਹੋਰ ਨਾ ਤੋਂ ਪੂਜਾ ਕਰਾ ਲਈ, ਮੱਥੇ ਟਿਕਾ ਲਏ, ਪਰਮੇਸ਼ਰ ਦੀ ਪ੍ਰਾਪਤੀ ਦਾ ਚਾਅ ਹੀ ਨਾ ਉਤਪੰਨ ਹੋਇਆ ਕਦੇ।
ਨਾ ਮਾਣੇ ਸੁਖ ਸੇਜੜੀ।
ਇਹ ਸੁੱਖ ਜਿਹੜੀ ਤੇਰੀ ਅੰਤঃਕਰਨ ਸੇਜਾ ਹੈ, ਬਣੀ ਹੋਈ ਮਨ ਬੁੱਧ ਚਿੱਤ ਹੰਕਾਰ ਦੇ ਪਾਵੇ ਬਣੇ ਆ, ਬਾਹੀਆਂ ਬਿਰਤੇ ਬਿਰਤੀਆਂ ਬਾਹੀਆਂ ਤੇ ਸੇਰਵੇ ਬਣੇ ਹੋਏ ਹਨ, ਪ੍ਰੇਮ ਦੇ ਵਾਣ ਨਾਲ ਜਿਹੜੀ ਬੁਣਨੀ ਸੀ, ਸੋ ਇਹ ਜਿਹੜੀ ਸੇਜਾ ਬਣਾਉਣੀ ਸੀ ਅੰਦਰ, ਸੋ ਇਸੇ ਤਰ੍ਹਾਂ ਹੀ ਵਿਸ਼ੇ ਆਪਾਂ ਜਿਹੜੇ ਵਿਸ਼ਿਆਂ ਸ਼ਬਦ ਸਪਰਸ਼ ਰੂਪ ਰਸਗੰਧ ਇਹਨਾਂ ਦਾ ਤਿਆਗ ਰੂਪ ਜਿਹੜੇ ਫੁੱਲ ਉੱਪਰ ਪਾਉਣੇ ਸੀ, ਸੋ ਚਾਰੇ ਮਹਾਵੇ ਵਾਕ ਰੂਪ ਇਹ ਸੇਜ ਬੰਦ ਪਾਉਣੇ ਸਨ, ਸਤ ਸੰਤੋਖ ਦੇ ਤੋਤੇ ਲਟਕਾਉਣੇ ਸਨ, ਬਿਰਤੀ ਨੂੰ ਇਕਾਗਰ ਕਰ ਰੂਪ ਸੋ ਇਹ ਦੌਣ ਪਾਉਣੀ ਸੀਗੀ। ਇਸ ਤਰ੍ਹਾਂ ਜਿਹੜਾ ਮੰਜਾ ਤਿਆਰ ਕਰਕੇ ਰੱਖਣਾ ਸੀ, ਸੋ ਤੁਲਤਾ ਦੀ ਤਲਾਈ ਤੇ ਸੰਤਾਂ ਦੀ ਵਿਛਾਈ ਬਣਾਉਣੀ ਸੀ, ਭਗਤ ਦਾ ਸਰਪੋਸ਼ ਉੱਪਰ ਵਿਛਾਉਣਾ ਸੀ, ਹੰਕਾਰ ਦਾ ਤਿਆਗ ਰੂਪ ਇਹ ਸਰਹਾਣਾ ਰੱਖਣਾ ਸੀ। ਐਸੀ ਜਿਹੜੀ ਸੇਜਾ ਅੰਦਰ ਬਣੀ ਹੋਈ ਆ, ਨਾ ਮਾਣੇ ਸੁਖ ਸੇਜੜੀ, ਐਸੀ ਅੰਤঃਕਰਨ ਰੂਪੀ ਸੇਜਾ ਦੇ ਉੱਪਰ ਪਰਮੇਸ਼ਰ ਪਤੀ ਦੀ ਪ੍ਰਾਪਤੀ ਦੇ ਅਭੇਦਤਾ ਦੇ ਆਨੰਦ ਰੂ ਆਨੰਦ ਨੂੰ ਨਹੀਂ ਮਾਣ ਸਕਦੀ।
ਬਿਨ ਪਿਰ ਬਾਦ ਸੀਗਾਰ।
ਇਹ ਪਿਰ ਪਤੀ ਦੀ ਪ੍ਰਾਪਤੀ ਤੋਂ ਬਗੈਰ ਜਿਹੜਾ ਤੇਰਾ ਸਿਗਾਰ ਲਾਇਆ ਸੋਲਾਂ ਪ੍ਰਕਾਰ ਦਾ, ਇਹ ਵਿਆਦ ਬਾਦ ਵਿਅਰਥ ਹੀ ਹੈ, ਕਿਸੇ ਵੀ ਕੰਮ ਨਹੀਂ ਹੈ।
ਦੂਖ ਘਨੋ ਦੋਹਾ ਗਣੀ,
ਹੇ ਛੁੱਟੜ ਹੋਈਏ ਹੋਈਏ ਜੀਵ ਰੂਪ ਇਸਤਰੀ, ਘਣਾ ਦੁੱਖ ਬਹੁਤਾ ਮਿਲੇਗਾ ਤੈਨੂੰ।
ਨਾ ਘਰ ਸੇਜ ਪਧਾਰ।
ਨਾ ਮੁੜ ਕੇ ਤੈਨੂੰ ਇਹ ਮਨੁੱਖਾ ਜਨਮ ਰੂਪੀ ਘਰ ਹੀ ਮਿਲਣਾ ਹੈ, ਨਾ ਅੰਤঃਕਰਨ ਰੂਪੀ ਤੇਰੇ ਸੇਜਾ ਪਵਿੱਤਰ ਹੋਣੀ ਹੈ, ਨਾ ਭਤਾਰ ਪਤੀ ਪੂਰਤੀ ਕਰਨ ਵਾਲਾ ਮਿਲਣਾ ਹੈ।
ਮਨ ਰੇ ਰਾਮ ਜਪਹੁ ਸੁਖ ਹੋਏ,
ਰੇ ਮੇਰੇ ਮਨ, ਹੇ ਪਿਆਰੇ ਜੀਵ, ਹੇ ਗੁਰਸਿੱਖ, ਰਾਮ ਜਪੋ, ਰਮੇ ਹੋਏ ਪਰਮੇਸ਼ਰ ਮੰਤੀ ਦਾ ਜਾਪ ਕਰੋ, ਫਿਰ ਸੁਖ ਹੋਏ, ਆਤਮਾਨੰਦ ਸੁਖ ਪ੍ਰਾਪਤ ਹੋਵੇਗਾ, ਸੁਖ ਸਰੂਪ ਦੀ ਪ੍ਰਾਪਤੀ ਵਾਲੇ ਹੋ ਜਾਵੋਗੇ।
ਬਿਨ ਗੁਰ ਪ੍ਰੇਮ ਨਾ ਪਾਈਐ, ਬਿਨ ਗੁਰ ਪ੍ਰੇਮ ਨਾ ਪਾਈਐ।
ਹਾਂਜੀ ਭਾਈ, ਗੁਰੂ ਧਾਰਨ ਕੀਤੇ ਤੋਂ ਬਿਨਾਂ ਪ੍ਰੇਮ ਨਹੀਂ ਪ੍ਰਾਪਤ ਹੁੰਦਾਗਾ। ਪ੍ਰੇਮ ਵੀ ਤਾਂ ਹੀ ਪ੍ਰਾਪਤ ਹੁੰਦਾ ਜੇ ਗੁਰੂ ਦੀ ਕਿਰਪਾ ਹੋਵੇ, ਤੇ ਗੁਰੂ ਦੀ ਕਿਰਪਾ ਤਾਂ ਹੀ ਹੋਵੇਗੀ ਜੇ ਗੁਰੂ ਧਾਰਨ ਕਰਾਂਗੇ। ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਸੀ, ਤਾਂ ਹੀ ਪ੍ਰੇਮ ਪ੍ਰਾਪਤ ਹੋਇਆ ਸੀ। ਪੰਜ ਸੌ ਸਿੰਘਾਂ ਨੂੰ ਨਾਲ ਲੈ ਕੇ ਤੁਰੇ ਸਨ ਬਾਬਾ ਜੀ। ਜਿਸ ਵੇਲੇ ਦਮਦਮਾ ਸਾਹਿਬ ਤੋਂ ਤੁਰੇ ਐ, ਹਰੀ ਕੇ ਪੱਤਣ ਤੇ ਆਉਂਦਿਆਂ ਪੰਜ ਹਜ਼ਾਰ ਸਿੰਘਾਂ ਦੀ ਗਿਣਤੀ ਹੋ ਗਈ ਸੀ। ਇੱਥੇ ਅੰਮ੍ਰਿਤਸਰ ਤੱਕ ਪਹੁੰਚਦਾ ਕੇਵਲ ਅਠਾਸੀ ਸਿੰਘ ਸ਼ਹੀਦ ਹੋਏ ਸੀ, ਬਾਕੀ ਸਾਰੇ ਬਚ ਗਏ ਸਨ। ਇੰਨੀ ਭਾਜੜ ਪਾਈ ਸੀ ਅਬਦਾਲੀ ਦੀ ਫੌਜ ਨੂੰ। ਸੋ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਸੰਗਮਰਮਰ ਦਾ ਥੜਾ ਬਣਿਆ ਹੋਇਆ ਹੈ, ਉਹ ਉਸ ਵੇਲੇ ਦੇ ਜਿਹੜੇ ਅਠਾਸੀ ਸਿੰਘ ਬਾਬਾ ਜੀ ਦੇ ਨਾਲ ਸ਼ਹੀਦ ਹੋਏ ਸੀ, ਸੋ ਉਹਨਾਂ ਦੀ ਯਾਦਗਾਰ ਵਿੱਚ ਉਹ ਥੜਾ ਬਣਿਆ ਹੋਇਆ ਹੈ। ਬਾਬਾ ਜੀ ਦਾ ਸੀਸ ਜਦੋਂ ਪਰਕਰਮਿਆਂ ਵਾਲੇ ਥਾਂ ਤੇ ਪਹੁੰਚੇ ਹੈ, ਪਹਿਲਾਂ ਜਿਸ ਵੇਲੇ ਸੀਸ ਕੱਟਿਆ ਗਿਆ ਸੀ, ਮੀਤ ਜਥੇਦਾਰ ਸੀ ਭਾਈ ਨੱਥਾ ਸਿੰਘ ਜੀ, ਉਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਦਾ ਪਰਨ ਸੀ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ। ਤਾਂ ਉਸ ਵੇਲੇ ਬਾਬਾ ਨੱਥਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਅੱਗੇ ਜੰਗ ਸ਼ੁਰੂ ਕੀਤਾ ਸੀ। ਤੇ ਜਿਸ ਵੇਲੇ ਇੱਥੇ ਪਹੁੰਚੇ ਬਾਬਾ ਨੱਥਾ ਸਿੰਘ ਜੀ ਨਾਲ ਸਨ, ਉਸ ਵੇਲੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਹਾਡਾ ਬਚਨ ਪੂਰਾ ਹੋ ਗਿਆ, ਆਪਾਂ ਸਰੋਵਰ ਤੇ ਆ ਗਏ ਹਾਂ। ਤੇ ਜਿਹੜਾ ਪਰਕਰਮਾ 'ਚ ਥਾਂ ਬਣਿਆ ਇੱਥੇ ਬਾਬਾ ਜੀ ਆਪਣਾ ਸੀਸ ਰੱਖ ਕੇ ਤੇ ਸਤਿਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਕੇ ਜੈਕਾਰਾ ਛੱਡ ਕੇ ਸਰੀਰ ਸ਼ਾਂਤ ਕੀਤਾ ਸੀ। ਇੱਥੋਂ ਮੁੜ ਕੇ ਸਰੀਰ ਸਾਰਾ ਸਮੇਤ ਸੀਸ ਦੇ ਲਿਜਾ ਕੇ ਜਿਹੜਾ ਬਾਅਦ ਚਾਟੀਵਿੰਡ ਗੁਰਦੁਆਰਾ ਬਣਿਆ ਸੀਸਗੰਜ ਬਾਬਾ ਜੀ ਦਾ, ਉੱਥੇ ਲਿਜਾ ਕੇ ਸੰਸਕਾਰ ਕੀਤਾ ਸੀ। ਬਾਕੀ ਜਿਹੜੇ ਅਠਾਸੀ ਸਿੰਘ ਇੱਥੇ ਚੱਬੇ ਤੋਂ ਗਾਂਹ ਆਣ ਕੇ ਸ਼ਹੀਦ ਹੋਏ ਸਨ, ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦਾ ਜਿਹੜਾ ਸੋ ਸੰਸਕਾਰ ਕੀਤਾ ਗਿਆ ਹੈ, ਉਹ ਜਿਹੜਾ ਮੰਜੀ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਥੜਾ ਬਣਿਆ ਜਿੱਥੇ ਨਿਹੰਗ ਸਿੰਘ ਰਗੜਾ ਲਾਉਂਦੇ ਰਹਿੰਦੇ ਸਾਰੀ ਦਿਹਾੜੀ, ਉੱਥੇ ਸੰਸਕਾਰ ਕੀਤਾ ਸੀ। ਉਹ ਅਠਾਸੀ ਸਿੰਘਾਂ ਦੀ ਯਾਦਗਾਰ ਵਿੱਚ ਇਹ ਥੜਾ ਬਣਿਆ। ਖਾਲਸਾ ਜੀ, ਇਸ ਤਰ੍ਹਾਂ ਸਮਝ ਲੈਣਾ। ਸੋ ਮਹਾਰਾਜ ਕਹਿੰਦੇ ਹਨ
ਬਿਨ ਗੁਰ ਪ੍ਰੇਮ ਨਾ ਪਾਈਐ।
ਭਾਈ ਗੁਰੂ ਧਾਰਨ ਕੀਤੇ ਤੋਂ ਬਿਨਾਂ ਪ੍ਰੇਮ ਦੀ ਪ੍ਰਾਪਤੀ ਨਹੀਂ ਹੁੰਦੀ। ਬਾਬਾ ਮਨੀ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਹੈ, ਤਾਂ ਹੀ ਮੈਂ ਤੋਂ ਪਰੇ ਹੋ ਕਰਕੇ ਪ੍ਰੇਮ ਨਿਭਾਇਆ ਗੁਰੂ ਘਰ ਦੇ ਨਾਲ, ਬੰਦ ਮਨ ਕਟਵਾ ਲਿਆ, ਪ੍ਰੇਮ ਨਿਭਾਇਆ ਭਾਈ ਤਾਰੂ ਸਿੰਘ ਜੀ ਨੇ। ਬਿਨਾਂ ਗੁਰੂ ਦੀ ਕਿਰਪਾ ਤੋਂ ਪ੍ਰੇਮ ਦੀ ਪ੍ਰਾਪਤੀ ਨਹੀਂ।
ਸ਼ਬਦ
ਕੇਵਲ ਅਠਾਸੀ ਸਿੰਘ ਹੀ ਸ਼ਹੀਦ ਹੋਏ ਸੀ ਸਾਰੇ ਪੰਜ ਹਜ਼ਾਰ ਚੋਂ। ਹੁਣ ਕਹਿੰਦੇ ਆ ਕਿ ਗੌਰਮੈਂਟ ਬੜੀ ਬਲਵਾਨ ਹੈ।
ਸ਼ਬਦ ਸ਼ਬਦ ਮਿਲੈ ਰੰਗ ਹੋਏ,
ਜਿਹੜੇ ਸ਼ਬਦ ਬ੍ਰਹਮ ਵਿੱਚ ਮਿਲੇ ਗਏ ਰੰਗ ਹੋਏ, ਉਹਨਾਂ ਨੂੰ ਆਨੰਦ ਪ੍ਰਾਪਤ ਹੋਏ ਹੁੰਦਾ ਹੁੰਦਾ ਸੀ ਹੋਵੇਗਾ।
ਰਹਾਉ।
ਨਿਸ਼ਚਾ ਨਹੀਂ ਆਪਾਂ ਨੂੰ ਤਾਂ ਹੀ ਡਾਵਾਂ ਡੋਲ ਰਹਿੰਦਾ ਨਾ ਮਨ, ਨਿਸ਼ਚਾ ਹੋਵੇ ਤੇ ਫਿਰ ਕੋਈ ਗੱਲ ਨਹੀਂ ਗਈ।
ਰਹਾਉ ਗੁਰ ਸੇਵਾ ਸੁਖ ਪਾਈਐ।
ਉਹ ਸਾਰੇ ਅਠਾਸੀ ਹੋਏ ਸੀਗੇ ਸ਼ਹੀਦ, ਆਪਾਂ ਕਿੰਨੇ ਇੱਥੇ, ਚਲੋ ਅਠਾਸੀ ਰੱਖ ਲਓ ਮਰ ਜਾਂਗੇ, ਬਾਕੀ ਤਾਂ ਬਚਣਗੇ ਹੀ ਨਾ।
ਗੁਰ ਸੇਵਾ ਸੁਖ ਪਾਈਐ।
ਗੁਰਾਂ ਦੀ ਸੇਵਾ ਕਰਕੇ ਸੁੱਖ ਪਾਈਦਾ, ਸਾਰੇ ਕਹਿੰਦੇ ਵੀ ਸੁੱਖ ਪ੍ਰਾਪਤ ਹੋਏ, ਮਹਾਰਾਜ ਨੇ ਦੱਸ ਵੀ ਦਿੱਤਾ ਹੈ। ਏਦੂੰ ਵੱਡੀ ਸੇਵਾ ਕੀ ਜੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖ ਲਈਏ।
ਹਰ ਵਰ
ਇਸੇ ਸੇਵਾ ਨੂੰ ਨਿਭਾਉਣ ਵਾਸਤੇ ਸੀਸ ਦਿੱਤਾ ਟਕਸਾਲ ਨੇ।
ਹਰ ਵਰ ਸਹਿਜ ਸੀਗਾਰ।
ਉਹਨਾਂ ਨੇ ਹਾਰ ਜੋ ਵਰਪਤੀ ਹੈ ਉਸ ਨੂੰ ਪਾ ਲਿਆ, ਸਹਿਜ ਸੁੱਤੇ ਸਿੱਧੀ ਉਹਨਾਂ ਦਾ ਸ਼ਿੰਗਾਰ ਲੱਗ ਗਿਆ। ਉਹਨਾਂ ਨੇ ਤ੍ਰੈ ਕਾਲੇ ਦੋ ਉਜਲੇ ਕਰ ਲਿਆ, ਤਿੰਨਾਂ ਕਾਲਾਂ ਨੂੰ ਵੀ ਸਫ਼ਰ ਕਰ ਲਿਆ ਹੈ। ਸੋ ਬਾਲਕ ਅਵਸਥਾ, ਜਵਾਨੀ ਤੇ ਬਿਰਧ ਅਵਸਥਾ ਨੂੰ ਦੋਵੇਂ ਉਜਲੇ ਕਰ ਲਏ, ਆਹ ਲੋਕ ਤੇ ਪਰਲੋਕ। ਪੰਜ ਪਤਲੇ ਪਾ ਦਿੱਤੇ ਹਨ ਵਿਕਾਰ, ਵੈਰਾਗ, ਵਿਵੇਕ, ਹਠ, ਸੰਪਤੀ, ਮੋਖ, ਇੱਛਾ, ਚਾਰੇ ਸਾਧਨ ਵੀ ਉਹਨਾਂ ਨੇ ਕਰ ਲਏ ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਕੀਤੀ। ਤੇ ਦੋਏ ਚੀਕ ਨੇ ਮਨ ਤੇ ਬੁੱਧ ਨੂੰ ਵੀ ਭਗਤੀ 'ਚ ਸਨਿਗਧ ਕਰ ਲਿਆ। ਇਹ ਸੋਲਾਂ ਸ਼ਿੰਗਾਰ ਉਹਨਾਂ ਨੇ ਲਾ ਲਏ ਸੁੱਤੇ ਸਿੱਧੀ ਸੁਭਾਵਕ।
ਸੱਚ ਮਾਣੇ ਪਿਰ ਸੇਜੜੀ,
ਉਹਨਾਂ ਨੇ ਸੱਚ ਨਿਸ਼ਚੈ ਕਰਕੇ ਪਿਰ ਪਤੀ ਦੇ ਨਾਲ ਸੇਜਾ ਦੇ ਆਨੰਦ ਨੂੰ ਮਾਣ ਲਿਆ ਹੈ, ਭੇਟਤਾ ਦੇ ਨੂੰ।
ਗੂੜਾ ਹੇਤ ਪਿਆਰ।
ਉਹਨਾਂ ਦਾ ਗੂੜਾ ਗਾੜਾ ਹੇਤ ਪਿਆਰ ਬਹੁਤਾ ਲੱਗ ਗਿਆ ਹੈ ਪਿਆਰ ਗੁਰੂ ਨਾਲ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲਿਆ ਜੀਉ ਬਣ ਗਏ।
ਗੁਰਮੁਖ ਜਾਨ ਸਿਆਣੀਐ, ਗੁਰਮੁਖ ਜਾਨ ਸਿਆਣੀਐ।
ਗੁਰਮੁਖ ਜਿਹੜੇ ਗੁਰਮੁਖਾਂ ਨੂੰ ਉਹਨਾਂ ਨੇ ਜਾਣ ਗਿਆਨ ਦੁਆਰਾ ਸਿਆਣੀਆਂ ਜਾਣ ਲਿਆ, ਆਪਣੇ ਸਰੂਪ ਨੂੰ ਜਾਣਨਾ ਗਿਆਨ ਦਾ ਹੈ।
ਗੁਰ ਮੇਲੀ ਗੁਣ ਚਾਰ।
ਗੁਰਾਂ ਨੇ ਗੁਰ ਮੇਲੀ, ਗੁਰਾਂ ਨੇ ਉਸ ਜਗਿਆਸੂ ਰੂਪੀ ਇਸਤਰੀ ਨੂੰ ਮੇਲੀ ਮਿਲਾ ਲਿਆ ਹੈ। ਗੁਣ ਚਾਰ ਜਿਹੜੇ ਗੁਣਾਂ ਕਰਕੇ ਚਾਰੂ ਸੁੰਦਰ ਹਨ, ਜਿਨ੍ਹਾਂ ਕੋਲੇ ਚਾਰ ਗੁਣ ਹਨ, ਵਿਰਾਗ, ਵਿਵੇਕ, ਹਠ, ਸੰਪਤੀ, ਮੋਖ, ਇੱਛਾ, ਇਹ ਚਾਰੇ ਗੁਣ ਹਨ। ਕਰਨਾ, ਮੁਦਤਾ, ਮੈਤਰੀ, ਉਪੇਖਿਆ ਜਿਨ੍ਹਾਂ ਕੋਲੇ ਚਾਰੇ ਗੁਣ ਹਨ। ਸਰਵਣ, ਮੰਨਣ, ਧਿਆਸਨ ਤੇ ਤਤਮ ਦਾ ਸੋਧਨ, ਇਹ ਚਾਰੇ ਗੁਣ ਜਿਨ੍ਹਾਂ ਦੇ ਪਾਸ ਹਨ, ਉਹਨਾਂ ਗੁਣ ਵਾਲਿਆਂ ਨੂੰ ਗੁਣ ਜਿਨ੍ਹਾਂ ਕੋਲੇ ਸੱਤ, ਸੰਤੋਖ ਦਾ ਧਰਮ ਵਿਚਾਰ, ਗੁਣ ਜਿਹੜੇ ਗਿਆਨ ਦੀ ਪ੍ਰਾਪਤੀ ਵਾਲੇ ਚਾਰੂ ਸੁੰਦਰ ਹਨ, ਉਹਨਾਂ ਨੂੰ ਮੇਲ ਲਿਆ।
ਸੱਚ ਮਿਲਹੁ ਵਰ ਕਾਮਣੀ,
ਸੱਚ ਮਿਲੋ ਵਰ ਕਾਮਣੀ, ਸੱਚ ਨਿਸ਼ਚੈ ਕਰਕੇ ਮਿਲਣਾ ਕਰੋ ਵਰ ਪਤੀ ਦੇ ਨਾਲ ਇਹ ਕਾਮਣੀ ਜਗਿਆਸੂ ਰੂਪ ਇਸਤਰੀ,
ਪਿਰ ਮੋਹੀ ਰੰਗ ਲਾਏ।
ਜਿਨ੍ਹਾਂ ਨੂੰ ਪਿਰ ਪਤੀ ਨੇ ਮੋਹੀ ਮੋਹਿਤ ਕਰ ਲਿਆ, ਉਹਨਾਂ ਨੂੰ ਰੰਗ ਆਨੰਦ ਲਾਏ ਲਾ ਦਿੱਤਾ।
ਮਨ ਤਨ ਸਾਚ ਵਿਗਸਿਆ।
ਉਹਨਾਂ ਦਾ ਮਨ ਵੀ, ਉਹਨਾਂ ਦਾ ਤਨ ਸਰੀਰ ਵੀ ਸੱਚ ਦੇ ਵਿੱਚ ਵਗਸਿਆ, ਖੁਸ਼ ਹੋ ਗਿਆ। ਹਰ ਵੇਲੇ ਆਨੰਦ ਸਾਹਿਬ ਖੇੜੇ ਨਾਲ ਰਹਿੰਦੇ ਆ, ਗੁਲਾਬ ਨੂੰ ਟਹਿ ਟਹਿ ਕਰਦੇ ਹਨ, ਕਦੇ ਮੁਰਝਾਉਂਦੇ ਨਹੀਂ, ਉਦਾਸੀ ਨਹੀਂ ਹੁੰਦੀ ਕਿਸੇ ਕਸ਼ਟ ਨੂੰ ਵੇਖ ਕੇ, ਮਨ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ।